dera beas ਦੇ ਨਵੇਂ ਮੁਖੀ ਜਸਦੀਪ ਗਿੱਲ ਨੂੰ ਮਿਲੀ Z+ ਸੁਰੱਖਿਆ। ਆ ਸੁਰੱਖਿਆ ਗ੍ਰਹਿ ਮੰਤਰਾਲੇ ਨੇ ਦਿੱਤੀ ਖੂਫੀਆ ਰਿਪੋਰਟ ਦੇ ਆਧਾਰ ਤੇ। ਜਿੱਥੇ ਵੀ ਜਾਣਗੇ ਗਿੱਲ, ਸੁਰੱਖਿਆ ਮੁਲਾਜ਼ਮ ਨਾਲ ਹੋਣਗੇ ਮੌਜੂਦ। ਜਸਦੀਪ ਵਿਦੇਸ਼ਾਂ ਦੇ ਵਿੱਚ ਹੋਣ ਵਾਲੇ ਸਾਰੇ ਸਤਸੰਗਾਂ ਦਾ ਕਰਨਗੇ ਸੰਚਾਲਨ। ਡੇਰਾ radha swami ਬਿਆਸ ਦਾ ਨਵਾਂ ਮੁਖੀ jassdeep singh gill ਨੂੰ ਬਣਾਇਆ ਗਿਆ ਹੁਣ, ਜਿਨ੍ਹਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਕੇਂਦਰ ਨੇ ਡੇਰਾ radha swami ਬਿਆਸ ਦੇ ਨਵੇਂ ਮੁਖੀ jassdeep singh gill ਨੂੰ Z+ ਸੁਰੱਖਿਆ ਦੇ ਦਿੱਤੀ ਹੈ। ਹੁਣ ਜਸਦੀਪ ਸਿੰਘ ਜਿੱਥੇ ਵੀ ਜਾਣਗੇ, ਸੁਰੱਖਿਆ ਮੁਲਾਜ਼ਮ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਸੁਰੱਖਿਆ ਗ੍ਰਹਿ ਮੰਤਰਾਲੇ ਨੇ ਖੂਫੀਆ ਰਿਪੋਰਟਾਂ ਦੇ ਆਧਾਰ ਤੇ ਦਿੱਤੀ ਹੈ। 2 ਸਤੰਬਰ ਨੂੰ jassdeep singh gill ਨੂੰ ਮੁਖੀ ਐਲਾਨਿਆ ਗਿਆ ਸੀ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਦੀ ਸਿਹਤ ਨੂੰ ਦੇਖਦੇ ਹੋਏ jassdeep singh gill ਹੀ ਗੱਦੀ ਤੇ ਬੈਠਣਗੇ। ਇਸ ਸੰਬੰਧੀ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ jassdeep singh gill ਨੂੰ radha swami ਸਤਸੰਗ ਬਿਆਸ ਸੁਸਾਇਟੀ ਦਾ ਸਰਪ੍ਰਸਤ ਨਾਮਜ਼ਦ ਕੀਤਾ ਹੈ। ਉਹ ਗੱਦੀ ਸੰਭਾਲਣਗੇ। ਜਸਦੀਪ ਵਿਦੇਸ਼ਾਂ ਦੇ ਵਿੱਚ ਹੋਣ ਵਾਲੇ ਸਾਰੇ ਸਤਸੰਗਾਂ ਦਾ ਸੰਚਾਲਨ ਕਰਨਗੇ। ਡੇਰੇ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਫਵਾਹਾਂ ਤੇ ਧਿਆਨ ਨਾ ਦੇਣ ਅਤੇ ਬਿਆਸ ਪਹੁੰਚਣ ਲਈ ਜਲਦਬਾਜ਼ੀ ਨਾ ਕਰਨ, ਕਿਉਂਕਿ ਉੱਥੇ ਕੋਈ ਰਸਮੀ ਪ੍ਰੋਗਰਾਮ ਨਹੀਂ ਹੈ। jassdeep singh gill ਡੇਰਾ ਮੁਖੀ ਨਾਲ ਸਤਸੰਗ ਕੇਂਦਰ ਦਾ ਦੌਰਾ ਕਰਨਗੇ, ਜਦੋਂ ਕਿ ਵਿਦੇਸ਼ਾਂ ਵਿੱਚ ਸਾਰੇ ਸਤਸੰਗ jassdeep singh gill ਕਰਨਗੇ। dera beas ਦੇ ਨਵੇਂ ਮੁਖੀ ਜਸਦੀਪ ਗਿੱਲ ਨੂੰ ਮਿਲੀ Z+ ਸੁਰੱਖਿਆ। ਆ ਸੁਰੱਖਿਆ ਗ੍ਰਹਿ ਮੰਤਰਾਲੇ ਨੇ ਦਿੱਤੀ ਖੂਫੀਆ ਰਿਪੋਰਟ ਦੇ ਆਧਾਰ ਤੇ। ਜਿੱਥੇ ਵੀ ਜਾਣਗੇ ਗਿੱਲ, ਸੁਰੱਖਿਆ ਮੁਲਾਜ਼ਮ ਨਾਲ ਹੋਣਗੇ ਮੌਜੂਦ। ਜਸਦੀਪ ਵਿਦੇਸ਼ਾਂ ਦੇ ਵਿੱਚ ਹੋਣ ਵਾਲੇ ਸਾਰੇ ਸਤਸੰਗਾਂ ਦਾ ਕਰਨਗੇ ਸੰਚਾਲਨ। ਡੇਰਾ radha swami ਬਿਆਸ ਦਾ ਨਵਾਂ ਮੁਖੀ jassdeep singh gill ਨੂੰ ਬਣਾਇਆ ਗਿਆ ਹੁਣ, ਜਿਨ੍ਹਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਕੇਂਦਰ ਨੇ ਡੇਰਾ radha swami ਬਿਆਸ ਦੇ ਨਵੇਂ ਮੁਖੀ jassdeep singh gill ਨੂੰ Z+ ਸੁਰੱਖਿਆ ਦੇ ਦਿੱਤੀ ਹੈ। ਹੁਣ ਜਸਦੀਪ ਸਿੰਘ ਜਿੱਥੇ ਵੀ ਜਾਣਗੇ, ਸੁਰੱਖਿਆ ਮੁਲਾਜ਼ਮ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਸੁਰੱਖਿਆ ਗ੍ਰਹਿ ਮੰਤਰਾਲੇ ਨੇ ਖੂਫੀਆ ਰਿਪੋਰਟਾਂ ਦੇ ਆਧਾਰ ਤੇ ਦਿੱਤੀ ਹੈ। 2 ਸਤੰਬਰ ਨੂੰ jassdeep singh gill ਨੂੰ ਮੁਖੀ ਐਲਾਨਿਆ ਗਿਆ ਸੀ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਦੀ ਸਿਹਤ ਨੂੰ ਦੇਖਦੇ ਹੋਏ jassdeep singh gill ਹੀ ਗੱਦੀ ਤੇ ਬੈਠਣਗੇ। ਇਸ ਸੰਬੰਧੀ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ jassdeep singh gill ਨੂੰ radha swami ਸਤਸੰਗ ਬਿਆਸ ਸੁਸਾਇਟੀ ਦਾ ਸਰਪ੍ਰਸਤ ਨਾਮਜ਼ਦ ਕੀਤਾ ਹੈ। ਉਹ ਗੱਦੀ ਸੰਭਾਲਣਗੇ। ਜਸਦੀਪ ਵਿਦੇਸ਼ਾਂ ਦੇ ਵਿੱਚ ਹੋਣ ਵਾਲੇ ਸਾਰੇ ਸਤਸੰਗਾਂ ਦਾ ਸੰਚਾਲਨ ਕਰਨਗੇ। ਡੇਰੇ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਫਵਾਹਾਂ ਤੇ ਧਿਆਨ ਨਾ ਦੇਣ ਅਤੇ ਬਿਆਸ ਪਹੁੰਚਣ ਲਈ ਜਲਦਬਾਜ਼ੀ ਨਾ ਕਰਨ, ਕਿਉਂਕਿ ਉੱਥੇ ਕੋਈ ਰਸਮੀ ਪ੍ਰੋਗਰਾਮ ਨਹੀਂ ਹੈ। ਜਸਦੀਪ ਸਿੰਘ ਗਿੱਲ ਡੇਰਾ ਮੁਖੀ ਨਾਲ ਸਤਸੰਗ ਕੇਂਦਰ ਦਾ ਦੌਰਾ ਕਰਨਗੇ, ਜਦੋਂ ਕਿ ਵਿਦੇਸ਼ਾਂ ਵਿੱਚ ਸਾਰੇ ਸਤਸੰਗ jassdeep singh gill ਕਰਨਗੇ।